ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗਿਰਲੈਂਡੋ ਵੈੜ ਤਾਜੀ ਸੂਈ ਵੀ ਚੋ ਕੇ ਦਿਖਾਉਣੇ, ਦੁੱਧ ਕਿੰਨਾ ਤੇ ਰਾਣੇ, ਬਾਕੀ ਰੇਟ ਡਿਟੇਲ ਬਾਰੇ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸੋ ਵੀਰੋ, ਖਾਲੀ ਬਾਲਟੀ ਦੇਖ ਸਕਦੇ ਹੋ, ਚਲਾ ਦੇ ਵੀਰੇ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ ਜੀ।
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਨੰਬਰ 9877868299, 89735 50806।
50 ਇਹ ਵੱਡੇ ਭਰਾ ਨੰਬਰ ਆ ਜੀ।
ਜਿਹੜੇ ਆਪਾਂ ਗਿਰਲੈਂਡੋ ਵੈੜ ਚੋ ਕੇ ਦਿਖਾਉਣੇ ਪਏ ਆ, ਸੂਆ ਕਿਹੜਾ ਬਾਈ ਜੀ ਸੂਈ ਹੋਈ ਆ?
ਦੂਜਾ ਸੂਆ ਸੂਈ ਆ ਬਾਈ, ਤੇ ਐ ਮੰਨ ਕੇ ਚੱਲ ਅੱਜ ਇਹਨੂੰ 5 ਦਿਨ ਹੋ ਗਿਆ ਸੂਈ ਨੂੰ, ਬੱਚੇ ਦੇ ਨਾੜੂਆ ਨਾਲ, ਚਾਹੇ ਕਹੇ ਇਹਨੂੰ ਤੀਜਾ ਗਾਲਾ ਦਿੰਦਾ ਜੀ।
ਜੀ।
5 ਦਿਨ ਸੂਈ ਨੂੰ ਹੁਣ 23 ਕਿਲੋ ਹੁਣ ਦੁੱਧ ਤਿਆਰ ਹੈ ਵੀਰੇ।
ਅੱਛਾ, 23 ਕਿਲੋ ਦੁੱਧ, ਪੰਜਵਾਂ ਦਿਨ ਸੂਈ ਨੂੰ, ਬੱਚਾ ਆ ਗਿਆ ਮਗਰ ਨਾੜੂਆ ਨਾਲ ਆ, ਜੇਰ ਧਾਰ ਜਮਾ ਡਾਨਾ।
ਨਾਲ ਹੈ ਵੀਰੇ ਜਮਾ। ਮੈਂ ਕਹਣਾ ਵੀ ਐਨ ਵੀ ਜੇ ਪੂਰੀ ਡਨ ਆਈ ਜਮਾ।
ਸੋ ਧਾਰਾਂ ਦੇਖੋ ਚਾਰ ਹਸਨਾ ਚੋਂ ਵੱਜਦੀਆਂ ਤੇ ਗਰਨ ਵਰਗਾ ਚੋਣ, ਦੋ ਜਣੇ ਬਹਿ ਕੇ ਚੋਨਿਆ ਜਮਾ, ਹਨਾ?
ਹਾਂਜੀ ਵੀਰੇ।
ਸੋ ਜਮਾ ਕਿਆ ਬਾਤਾਂ, ਇੱਕ ਤਰ੍ਹਾਂ ਦੀ ਮੱਝ ਹੀ ਮੰਨ ਲਓ ਵੀ 25-30 ਕਿਲੋ ਵਾਲੀ ਮੱਝ ਆਪਣੇ ਕੋਲ,
ਬਾਈ 25 ਦੀ ਹਾਂ ਦੋਵੇਂ ਦਾ ਮੁਕਾਬਲਾ ਕਰਦੇ ਆ ਵੀਰੇ।
ਜਿਵੇਂ ਆਪਾਂ ਕਹਿੰਦੇ ਵੀ। ਤੇ ਬਾਕੀ ਦੁੱਧ 'ਚ ਤੇ ਨਾਲੇ ਫੈਟ 'ਚ।
ਫੈਟ ਜੀ ਬਾਈ, ਫੈਟ 6 ਜ਼ੀਰੋ ਉੱਤੇ ਹੁੰਦੀ ਹੁਣ
ਅੱਛਾ, 6-0 ਤੋਂ ਪਲੱਸ ਇਹਦੀ ਫੈਟ ਆ।
ਆ ਰਹੀ ਆ ਹੁਣ।
ਬਾਕੀ ਮਸ਼ੀਨ ਲਾ ਲਓ, ਦੋ ਜਣੇ ਬਹਿ ਜਾਓ, ਇੱਕ ਜਣਾ ਬਹਿ ਜਾਓ, ਜਵਾਕ ਬਹਿ ਜੇ, ਬੇਬੇ ਗੋਡੇ ਪਵਾ ਕੇ ਨਵੇਂ ਆ ਕੇ ਬਹਿ ਜੇ, ਹਿੱਲਣ ਵਾਲਾ ਤਾਂ ਕੰਮ ਹੀ ਨਹੀਂ।
ਜਿਹੜਾ ਮਰਜ਼ੀ ਚੋਈ ਜਾਵੇ ਵੀਰੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਨਾ ਵੀਰੇ ਨਾ, ਕੋਈ ਚੱਕਰ ਹੀ ਨਹੀਂਗਾ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਹਾਈਐਸਟ?
ਬਾਈ ਹਾਈਐਸਟ ਬੰਦਾ ਵਧੀਆ ਕੇਅਰ ਕਰਨ ਵਾਲਾ ਹੋਇਆ, ਦੁੱਧ 30 ਕਿਲੋ ਖਰਾ ਦੁੱਧ ਦਊਗੀ, ਨਹੀਂ 28 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀ 25 ਕਰ ਲੇ।
ਕਹਿਣ ਦਾ ਭਾਵ ਆਪਾਂ ਜੱਟ
ਅੱਜ ਤੋਂ ਐ ਮੰਨ ਕੇ ਚੱਲ ਵੀ ਆਪਾਂ 12 13 ਦਿਨਾਂ ਨੂੰ, ਠੀਕ ਹੈ ਨਾ ਗੱਲ, 28 ਕਿਲੋ ਦੁੱਧ, 14 ਕਿਲੋ ਇੱਕ ਟਾਈਮ ਦਾ ਮਿਣ ਕੇ ਦੁੱਧ ਦੇਣਾ ਜਿਹੜਾ ਮਰਜ਼ੀ ਵੀਰ ਆਪਣੇ ਨਾਲ ਕਰ।
ਹੁਣ ਕਿੰਨਾ ਕਾ?
ਹੁਣ ਵੀਰੇ ਐ ਮੰਨ ਕੇ ਚੱਲ 22 ਤੋਂ 23 ਕਿਲੋ ਖਰਾ ਤਿਆਰ ਹੈਗਾ।
ਅੱਛਾ, ਹੁਣ 22 ਕਿਲੋ ਦੁੱਧ ਨੈਟ ਹਾਜ਼ਰ
22 ਤੋਂ ਉੱਤੇ ਦੁੱਧ ਤਿਆਰ ਆ ਬਈ ਹੁਣ।
ਜੀ। ਤੇ 22 ਕਿਲੋ ਦੁੱਧ ਨੈਟ ਹਾਜ਼ਰ ਆ ਤੇ ਬਾਕੀ ਦਿਨ ਪੰਜਵਾਂ ਵੀ ਸਾਂਭੀ ਗਈ, 27 28 ਕਿਲੋ ਵਾਲੀ ਤਾਂ ਵੈੜ ਹੈਗੀ ਆ।
28 ਕਿਲੋ ਵੀਰੇ ਖਰਾ ਦੁੱਧ ਬਹੁਤ, 26 ਕਿਲੋ ਪਲੂਣੇ ਦੁੱਧ ਦਿੱਤਾ ਹੋਇਆ ਇਹਦਾ।
ਬਾਕੀ ਜਿਹੜੇ ਵੀਰ ਕਹਿੰਦੇ ਸੀ ਗਾਂ ਇੱਕ ਲੈਣੀ ਆ, ਅਸੀਂ ਨਾ ਤਾਂ ਡੇਅਰੀ ਪਾਉਣ ਜਾਣਾ ਨਾ ਲੈਣ ਜਾਣਾ, ਵੀ ਇਹ ਕਹਿੰਦਾ ਭਾਵ ਦੁੱਧ ਖੁੱਲਾ ਡੁੱਲਾ ਜਿਹੜੀ ਚੀਜ਼ ਮਰਜ਼ੀ ਵਰਤੀ ਚੱਲੋ, ਵੀ ਇੱਕ ਗਾਂ ਤੇ ਮੱਝ ਨਾਲ ਕੰਪੇਅਰ ਹੋਣਾ ਇਹਨੇ, ਹਨਾ?
ਜਿਵੇਂ ਮੈਂ ਕਹਿੰਦਾ ਬਾਈ ਮੱਝ ਦਾ ਕੀ ਰੀਸ ਕਰ ਲੂ ਇਹਦੀ। ਬਾਬਾ ਬਾਲਟੀ ਫੜਾਈ ਯਾਰ।
ਸੋ ਵੀਰੋ, ਬਾਲਟੀ ਇੱਕ ਤਾਂ ਦਿੱਤੀ ਡੱਕ ਤੇ ਦੂਜੀ ਬਾਲਟੀ ਫੜਾਉਣੀ ਪੈਣੀ ਹੈ ਹੁਣ ਆਪਾਂ ਨੂੰ। ਤੇ ਉਹ ਦੇਖੋ ਕਿਨਾਰੀ ਲਾਈ ਪਈ ਆ ਬਾਲਟੀ ਜਮਾ। ਤੇ ਆ ਚੱਕ ਲਓ ਬਾਲਟੀ, ਬਾ ਠੀਕ ਆ, ਚੱਕ ਦੇ ਬਾਲਟੀ ਇੱਕ ਦਾ। ਸੋ ਇੱਕ ਬਾਲਟੀ ਦਾ ਆ ਪਈ ਆ ਪੁੱਤਾਂ ਦੀ ਕੱਢੀ, ਖਾਲੀ ਬਾਲਟੀ ਕਰ ਦੀ ਉਹਦੀ ਭਾਈ, ਠੀਕ ਪਈ ਰਹਿੰਦੇ, ਕੋਈ ਗੱਲ ਨਹੀਂ, ਬਾ ਚੱਕ ਕੇ ਚਾਹੁੰਦੇ। ਸੋ ਉਹ ਦੇਖੋ ਇੱਕ ਬਾਲਟੀ ਡੱਕਦੀ ਜਮਾ ਆਪਾਂ। ਤੇ ਬਾਕੀ ਲੇਵਾ ਵੀ ਜਿਉਂ ਜਿਉਂ ਵੀਰੇ ਚਬਾਈ ਹੁੰਦੀ ਤੁਰੀ ਜਾਂਦੀ ਆ, ਝਾੜਦੀ ਤੁਰੀ ਜਾਂਦੀ ਆ
ਉਹ ਆਪਾਂ ਪਹਿਲਾਂ ਦੇ ਲਾ ਮੰਨ ਕੇ ਜਰਸੀ ਵੀ ਚੋ ਕੇ ਦਿਖਾਈ ਆਪਾਂ ਨੇ, ਠੀਕ ਹੈ ਨਾ ਗੱਲ, ਉਹ ਵੀ ਨਿੰਬੂ ਵਾਂਗੂ।
ਜੀ।
ਤੇ ਹੁਣ ਐ ਮੰਨ ਕੇ ਇਹ ਵੀ ਚੋਕੀ ਐ ਨਹੀਂ ਗੱਲ ਉਹ ਵੀ ਕੋਈ ਉਹ ਹੈਗਾ, ਲੋਕ ਕਹਿਣਗੇ ਬਈ ਇਹ ਤਾਂ ਪਰਸੋਂ ਸੂਈ ਹੈਗੀ, ਇਹ ਬੋਲੇ ਖਾਲੀ ਨਹੀਂ ਕਰੀ।
ਉਹ ਗੱਲ ਨਹੀਂ ਹੈਗੀ, ਜਿਹੜਾ ਮਰਜ਼ੀ ਵੀ ਦੋ ਟਾਈਮ ਚੋਲੇ।
ਨਾੜੂਆ ਨਾਲ ਆ, ਬੱਚਾ ਚੱਟੀ ਜਾਂਦੀ ਆ, ਮੇਲ ਕਾਫ ਆ। ਤੇ ਰੇਟ ਬਾਈ ਕੀ ਰਹਿਣਾ ਇਹਦਾ?
ਰੇਟ ਬਈ ਜਿਹੜਾ ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਈ, 1,05,000 ਦੀ ਰੇਟ ਦਵਾਂਗੇ ਆਪਾਂ।
ਛੋਟ ਛੱਪਾ ਹੋ ਜਾਊਗਾ ਤੇ ਦੁੱਧ ਦੋ ਟਾਈਮ ਚਵਾ ਕੇ ਦੇਵਾਂਗੇ।
ਮਾਨਤਾਨ ਕਰ ਦਾਂਗੇ ਵੀਰੇ। ਦੋ ਟਾਈਮ ਪਰ ਤਿੰਨ ਟਾਈਮ ਚੋਲੇ ਜਾਏ ਵਾਲਾ, ਕੋਈ ਚੱਕਰ ਹੀ ਨਹੀਂ।
ਇੱਕ ਤਾਂ ਕਹਿਣ ਵਾਲਾ ਹੁੰਦਾ ਕੰਡਾ ਲੈ ਕੇ ਆਈ, ਭਾਂਡਾ ਲੀਟਰ ਘਰੋਂ ਲੈ ਕੇ ਆਵਿਆ।
ਨਾ ਨਾ ਵੀਰੇ, ਕੋਈ ਚੱਕਰ ਹੀ ਨਹੀਂ। ਲੈ ਕੇ ਆਵੇ ਵੀਰੇ, ਲੈ ਕੇ ਆਵੇ ਨਾਲ ਹੀ।
ਸੋ ਆਹ ਦੇਖੋ ਬਾਲਟੀ ਡੱਕ ਦੀ ਜਮਾ। ਸੋ ਗੱਲ ਕਰ ਆਏ ਮੰਨ ਕੇ ਚੱਲ ਵੀ ਮਿੰਟ ਜੇ ਲਾ ਕੇ ਟਾਈਮ ਬੜਾ ਖਰਾਬ ਹੁੰਦਾਗਾ।
ਛੱਡ ਦੇ ਉਹਨੂੰ।
ਤੇ ਰੇਟ 1,05,000, 98778 68299, 79735 50846
ਕੋਈ ਵੀਰ ਐ ਕਹੇ ਵੀ ਪਤਾ ਨਹੀਂ ਆ ਮੰਗ ਲਏ, ਵੀਰੇ ਮੰਗ ਵਾਲਾ ਰੇਟ ਨਹੀਂ ਹੈਗਾ, ਮੁੱਲ ਤਾਂ ਉਹ ਮੈਨੂੰ ਇੱਕ 30 ਕਰਦੇ ਫਿਰ ਤਾਂ।
ਜੀ। ਇਹ ਇੱਕ ਪੰਜ ਦੀ ਆਪਾਂ ਵੈੜ ਦੇਣੀ ਆ।
ਹਾਂ, ਦੇਣੀ ਹੈ ਵੀਰੇ ਆਪਾਂ ਨੇ।
ਸੋ ਕਹਿੰਦਾ ਵਾ ਬਾਕੀ ਯਾਰ ਜਿਹੜੇ ਵੀਰ ਕਹਿੰਦੇ ਵੀ ਆਪਾਂ ਵੈੜ ਇੱਕ ਰੱਖਣੀ ਆ ਤੇ ਫੈਟ ਵਾਲੀ ਵੈੜ ਚਾਹੀਦੀ ਆ, ਸੋ ਆਹ ਵੈੜ ਤੁਹਾਡੇ ਘਰੇ ਚਲੀ ਗਈ। ਕਹਿਣ ਦਾ ਵਾ ਬਾਰੇ ਨਹੀਂ ਆ ਰਿਹਾ, ਦੁੱਧ ਤੇ ਨਦੀਆਂ ਨੇ ਬਾਈ ਜੀ ਬਹਾ ਦੇਣੀਆਂ ਹੈਗੀਆਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਤਾਜੀ ਸੂਈ ਵੀ ਵੈੜ ਵੀਰ ਕੋਲੇ ਵਿਕਾਊ ਆ ਤੇ ਗਾਵਾਂ ਵੀਰ ਕੋਲੇ ਹੋਰ ਵੀ ਕਾਫੀ ਖੜੀਆਂ ਹਨਾ ਮਾਤਰਾ ਦੇ ਵਿੱਚ।
20 ਗਾਵਾਂ ਨੇ ਵੀਰੇ ਸੇਲ, ਇਕੱਲੀ ਇਹੀ ਗਾਂ ਨਹੀਂ ਗੀ।
ਸੋ ਇੱਕ ਤਾਂ ਆਪਾਂ ਚੋ ਕੇ ਦਿਖਾਤੀ ਜਮਾ। ਸੋ ਦੇਖੋ ਚੋਣ ਵਗੈਰਾ ਜਮਾ ਸੋਹਣਾ ਸਾਫ ਸੁਥਰਾ। ਸੋ ਲਗਭਗ ਅੱਧੀ ਬਾਲਟੀ ਤੋਂ ਵੀ ਠੋਕੀ ਹਨਾ।
ਹਾਂ ਬਾਈ, ਹੈਗਾ 3.5 4 ਕਿਲੋ ਦੁੱਧ
ਕਹਿੰਦੇ ਬਾਬਾ ਆਹ ਬਾਲਟੀ 'ਚ ਖਰਾ ਠੰਡਾ ਪੈਂਦਾ ਹੋਊ ਮੇਰੇ ਹਿਸਾਬ ਨਾਲ 12 ਕਿਲੋ ਦੁੱਧ।
ਬਾਈ, 11 ਕਿਲੋ ਦੀ ਬਾਲਟੀ ਹੈ ਬਾਈ ਖਰੇ ਦੀ, ਐਵੇਂ
ਅੱਛਾ, ਕਹਿੰਦਾ ਵਾ ਫੈਟ ਫੂਡ ਕੇ ਇਹ 'ਚ ਪੈਣਾ ਨਹੀਂ, ਵਧੂਗਾ ਦੁੱਧ।
ਵਧੂਗਾ ਬਾਈ ਆਰਾਮ ਨਾਲ।
ਸੋ ਵਿੱਚ ਵੀਰ ਕਹਿੰਦਾ ਝੱਗ ਕਰਤੀ, ਉਹ ਬਾਲਟੀ ਝੱਗ ਹੀ ਮੰਨ ਲਓ ਤੁਸੀਂ। ਤੇ ਬਾਕੀ ਲੇਵਾ ਦੇਖੋ ਯਾਰ, ਕਿਆ ਬਾਤ ਆ, ਨਿੰਬੂ ਵਾਂਗੂ ਝਾੜਤਾ ਜਮਾ ਹਨਾ
ਆਹ ਤੇ ਵੀਰੇ ਦੁੱਧ ਦੇਖ ਲੈ, ਚਾਹੇ ਅੱਧੀ ਬਾਲਟੀ ਨੂੰ ਕੋਈ ਜਾਂਦੀ ਬਾਈ।
ਜੀ। ਸੋ ਵੀਡੀਓ
ਦੁੱਧ ਐ ਮੰਨ ਕੇ ਚੱਲ ਵੀ ਦੁੱਧ 11 11.5 ਕਿਲੋ ਟਾਈਮ ਦਾ ਹੈਗਾ ਗਾ।
ਜੀ, ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ।